ਆ 2 ਦਿਨਾਂ ਤੋਂ ਇੱਕ ਚਿਹਰਾ ਸੋਸ਼ਲ ਮੀਡੀਆ ਤੇ ਬਜ਼ੁਰਗ ਮਾਂ ਦਾ, ਉਹ ਭਾਗਾਂ ਵਾਲੀ ਮਾਂ ਦਾ, ਉਹ ਜਿਗਰੇ ਵਾਲੀ ਮਾਂ ਦਾ ਅੱਖਾਂ ਮੂਹਰੇ ਬੜਾ ਘੁੰਮ ਰਿਹਾ ਏ। ਉਹ ਮਾਤਾ ਹੈ ਮਾਤਾ ਨਰਿੰਦਰ ਕੌਰ, ਸਿੰਘ ਸਾਹਿਬ ਭਾਈ ਸਾਹਿਬ ਭਾਈ ਜਗਤਾਰ ਸਿੰਘ ਹਵਾਰੇ ਦੀ ਮਾਂ। ਵੇਖੋ, ਇਹ ਕੁਦਰਤੀ ਆ, ਸਮਾਜ ਦੇ ਵਿੱਚ ਆਪਾਂ ਆਮ ਇਹ ਘਰਾਂ 'ਚ ਗੱਲਾਂ ਚੱਲਦੀਆਂ ਨੇ, ਜੇ ਕੋਈ ਗੱਭਰੂ ਪੁੱਤ ਕਿਸੇ ਦਾ ਇਹ ਦੁਨੀਆ ਤੋਂ ਚਲਿਆ ਜਾਵੇ ਨਾ, ਜਦੋਂ ਲੋਕੀ ਅਫਸੋਸ ਕਰਦੇ ਨੇ, ਇਹੀ ਕਹਿੰਦੇ ਨੇ ਕੋਈ ਮਾੜੇ ਕਰਮ ਕੀਤੇ ਹੋਣਗੇ, ਗੱਭਰੂ ਪੁੱਤ ਚਲਿਆ ਗਿਆ, ਕੋਈ ਮਾੜੇ ਕਰਮ, ਪਿਛਲੇ ਜਨਮ 'ਚ ਕੋਈ ਪਾਪ ਕੀਤਾ ਹੋਊ ਜਿਹੜੀ ਇਹ ਸਜ਼ਾ ਮਿਲ ਗਈ ਏ। ਪਰ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਇਹ ਨਹੀਂ ਸੀ ਆਖਿਆ, ਜਿਸ ਮਾਂ ਨੇ ਆਪਦੇ ਪੁੱਤ ਵਾਰੇ ਚਾਰ ਵਾਰੇ। ਉਦੋਂ ਮਹਾਰਾਜ ਨੇ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਇਹ ਗੱਲ ਆਖੀ, ਕਹਿੰਦੇ ਤੂੰ ਭਾਗਾਂ ਵਾਲੀ ਏ, ਭਾਗਾਂ ਵਾਲੀ, ਤੇਰੇ ਪੁੱਤ ਕੁਰਬਾਨ ਹੋ ਗਏ ਨੇ। ਮਾਤਾ ਨਰਿੰਦਰ ਕੌਰ ਉਹ ਭਾਗਾਂ ਵਾਲੀ ਹੋਈ ਏ, ਜਿਗਰੇ ਵਾਲੀ ਏ, ਜਿਹਨੇ ਆਪਣੇ ਲਾਲ ਨੂੰ, ਆਪਣੇ ਪੁੱਤ ਨੂੰ ਉਸ ਸਮੇਂ ਸੰਘਰਸ਼ ਵਾਲੇ ਰਾਹ ਤੇ ਤੋਰਿਆ ਸੀ ਭਾਈ ਜਗਤਾਰ ਸਿੰਘ ਹਵਾਰੇ ਨੂੰ, ਜਦੋਂ ਹਜੇ ਇਹਦੇ ਮਾੜੀ ਜਿਹੀ ਮੁੱਛ ਫੁੱਟਦੀ ਸੀ, ਥੋੜ੍ਹੀ ਜਿਹੀ ਦਾੜ੍ਹੀ ਉਤਰ ਰਹੀ ਸੀ, ਉਦੋਂ ਤੋਰਿਆ। ਤੇ ਅੱਜ ਸਮਾਂ 30 ਸਾਲ ਤੋਂ ਉੱਤੇ ਹੋ ਗਿਆ, 30 ਸਾਲ ਉਹਨੂੰ ਜੇਲ੍ਹ ਦੇ ਵਿੱਚ ਬੈਠਿਆਂ ਨੂੰ, ਜੇਲ੍ਹ ਦੇ ਵਿੱਚ ਬੈਠਿਆਂ ਨੂੰ। ਕਿਹੋ ਜਿਹਾ ਜਿਗਰਾ ਹੋਵੇਗਾ ਮਾਂ ਪੁੱਤ ਦਾ, ਮੋਹ ਮਾਇਆ ਤੋਂ ਨਿਰਲੇਪ ਗੁਰੂ ਦੇ ਭਾਣੇ ਵਿੱਚ ਵਿਛੋੜਾ ਝੱਲ ਰਿਹਾ। ਇਹ ਕੈਦ ਵਰਗੀ ਜ਼ਿੰਦਗੀ ਉਹਨਾਂ ਨੇ ਗੁਰੂ ਕੇ ਪਿਆਰਿਓ ਸਬਰ ਸੰਤੋਖ ਦੇ ਨਾਲ ਕੱਟੀ, ਈਨ ਨਹੀਂ ਮੰਨੀ। ਅੱਜ ਅਰਦਾਸ ਬੇਨਤੀ ਕਰਿਓ, ਕਿਉਂਕਿ ਉਹ ਮਾਂ ਅੱਜ ਚਾਹੁੰਦੀ ਆ, ਉਹਦੇ ਚਿਹਰੇ ਤੋਂ ਸਾਫ਼ ਝਲਕ ਰਿਹਾ ਏ ਵੀ ਮੈਂ ਆਪਦੇ ਪੁੱਤ ਦਾ ਆਖਰੀ ਵਾਰ, ਮੈਂ ਪੁੱਤ ਦੇ ਚਿਹਰੇ ਦੀ ਆਖਰੀ ਵਾਰ ਝਲਕ ਵੇਖ ਸਕਾਂ। ਸੱਚੇ ਪਾਤਸ਼ਾਹ ਕਿਰਪਾ ਕਰੀਂ, ਪੈਰੋਲ ਮਿਲੇ, ਕਿਉਂਕਿ ਸਜ਼ਾ ਜਿਹੜੀ, ਜਿੰਨੀ ਸਜ਼ਾ ਦਿੱਤੀ ਅਦਾਲਤ ਨੇ, ਉਦੋਂ ਕਿਤੇ ਵੱਧ ਉਹਨੇ ਸਜ਼ਾ ਕੱਟ ਚੁੱਕਿਆ ਹੈ, ਜੇਲ੍ਹ 'ਚ ਬੈਠਾ ਹੈ, ਹਜੇ ਵੀ ਬਾਹਰ ਆਉਣ ਦਾ ਕੋਈ ਬਾਈ ਧਾਈ ਨਹੀਂ, ਕਿਉਂਕਿ ਉਹ ਦੇਸ਼ ਹੀ ਐਸਾ ਹੈ। ਅਪੀਲ, ਵਕੀਲ, ਦਲੀਲ, ਜਿਵੇਂ ਸੰਤ ਆਖਦੇ ਸੀ, ਉੱਥੇ ਤਾਂ ਸੁਣਦਾ ਕੋਈ ਨਹੀਂ, ਜਿੱਥੇ ਇਹ ਗੱਲਾਂ ਨਾ ਸੁਣੇ, ਪਹਿਲਾਂ ਹੀ ਮਿਥਿਆ ਹੋਵੇ ਵੀ ਧੱਕਾ ਕਰਨਾ, ਉੱਥੇ ਆਪਾਂ ਅਰਦਾਸ ਕਰ ਸਕਦੇ ਹਾਂ। ਅਰਦਾਸ ਹੈ ਮਾਤਾ ਨਰਿੰਦਰ ਕੌਰ ਦੇ ਕਾਲਜੇ ਉਹਦਾ ਲਾਲ ਭਾਈ ਜਗਤਾਰ ਸਿੰਘ ਹਵਾਰਾ ਇੱਕ ਵਾਰ ਜ਼ਰੂਰ ਲੱਗੇ।